ਸਤਿ ਸ੍ਰੀ ਅਕਾਲ ਸਭ ਨੂੰ ਜੀ। Anmol Cutpiece ਵੱਲੋਂ ਜਿਹੜੀ ਪਿਛਲੀ ਅਸੀਂ ਆਫਰ ਦਿੱਤੀ ਸੀ 31 ਜੁਲਾਈ ਤੱਕ, ਉਸ ਦਾ ਸਾਰਾ ਹੀ ਸਟਾਕ ਜਿਹੜਾ ਹੈ ਨਾ ਤੁਹਾਡੇ ਸਹਿਯੋਗ ਨਾਲ ਕਲੀਅਰ ਹੋ ਗਿਆ। ਅਸੀਂ ਮਿੱਲਾਂ ਤੋਂ ਨਵਾਂ ਸਟਾਕ ਚੱਕ ਕੇ ਪੂਰੇ ਡਿਸਕਾਊਂਟ ਵਿੱਚ ਲੈ ਕੇ ਤੇ ਦੁਬਾਰਾ ਆਫਰ ਸਟਾਰਟ ਕਰ ਦਿੱਤੀ ਹੈ। ਇਹ ਆਫਰ ਤੁਹਾਨੂੰ ਮਿਲਣ ਜਾ ਰਹੀ ਹੈ ਹੁਣ ਨਵੇਂ ਸਟਾਕ ਤੇ। Anmol Cutpiece ਵੱਲੋਂ ਨਵੇਂ ਨਵੇਂ ਡਿਜ਼ਾਈਨ ਲਿਆਏ ਆ ਤੇ ਨਵੇਂ ਨਵੇਂ ਕਲਰ, ਨਵੇਂ ਨਵੇਂ ਰੰਗ ਮਿਲ ਰਹੇ ਨੇ। ਬਹੁਤ ਹੀ ਸੋਹਣੇ ਸੋਹਣੇ ਡਿਜ਼ਾਈਨ ਨੇ। ਸੂਟ ਦੁਪੱਟੇ ਦੀ ਬਹੁਤ ਹੀ ਵਧੀਆ ਤੇ ਬਿਹਤਰੀਨ ਆਈਟਮਾਂ ਨੇ। ਬਹੁਤ ਹੀ ਆਫਰ ਵਧੀਆ ਹੈ ਪੂਰੇ ਡਿਸਕਾਊਂਟ ਨਾਲ ਜੀ। ਇਹ ਜੋ ਆਈਟਮਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਜੀ, ਇਹ ਆਈਟਮਾਂ ਦੀ ਕੀਮਤ ਜਿਹੜਾ 500-800 ਰੁਪਏ ਤੋਂ ਲੈ ਕੇ 1500 ਰੁਪਏ ਤੱਕ ਦੀਆਂ ਆਈਟਮਾਂ ਹਨ ਜੀ, ਜਿਹੜਾ ਕਿ ਅਸੀਂ ਤੁਹਾਨੂੰ 500 ਰੁਪਏ ਤੋਂ ਲੈ ਕੇ 800 ਰੁਪਏ ਤੱਕ ਦੇ ਰੇਟਾਂ ਦੇ ਵਿੱਚ ਇਹ ਆਈਟਮਾਂ ਤੁਹਾਨੂੰ ਦਿਆਂਗੇ ਜੀ। ਜਿਹੜੀ ਇਸ ਦੀ ਕੁਆਲਿਟੀ, ਡਿਜ਼ਾਈਨ, ਬਿਲਕੁਲ ਨਵਾਂ ਸਟਾਕ Anmol Cutpiece ਤੇ ਪੂਰੇ ਫਾਇਦੇ ਨਾਲ। ਡਿਜੀਟਲ ਸੂਟ ਹੈ, ਆਰੀ ਵਰਕ ਦੇ ਨਾਲ ਹੈ, ਮਲਟੀ ਕਲਰ ਦੇ ਵਿੱਚ ਹੈ। ਹਾਂਜੀ, ਇਹਦਾ ਸੈੱਟ ਪੂਰਾ ਤੇ ਮਸਲੀਨ ਦੁਪੱਟੇ ਦੇ ਨਾਲ ਹੈ। 800-900 ਵਾਲਾ ਸੂਟ ਹੈ ਜੀ, ਦਿਆਂਗੇ ਸਿਰਫ 500 ਵਿੱਚ। ਇਹ ਖਾਦੀ ਕਾਟਨ ਦਾ ਸੂਟ ਹੈ, ਔਰਗੰਜਾ ਦੁਪੱਟੇ ਦੇ ਨਾਲ ਹੈ। 900, 1000 ਵਾਲਾ ਸੂਟ ਹੈ, ਦਿਆਂਗੇ ਸਿਰਫ ਜੀ 500 ਵਿੱਚ ਜੀ। ਇਹ ਮਸਲੀਨ ਕਾਟਨ ਦਾ ਸੂਟ ਹੈ ਔਰ ਇਹਦੇ ਨਾਲ ਮਸਲੀਨ ਕਾਟਨ ਦਾ ਆਲ ਓਵਰ ਸੂਟ ਦੇ ਨਾਲ ਆਲ ਓਵਰ ਦੁਪੱਟਾ ਹੈ ਜੀ। ਬਹੁਤ ਹੀ ਵਧੀਆ ਹੈ, ਸਾਰੀ ਚੀਜ਼ਾਂ ਫਾਇਦੇ ਨਾਲ ਜੀ। ਮਸਲੀਨ ਕਾਟਨ ਸੂਟ ਹੈ ਜੀ, ਘੇਰੇ ਤੇ ਵਰਕ ਹੈ ਜੀ ਔਰ ਪਿਓਰ ਸ਼ਿਫੂਨ ਦੁਪੱਟੇ ਦੇ ਉੱਤੇ ਇਹ ਬਹੁਤ ਸੋਹਣਾ ਵਰਕ ਹੋਇਆ ਹੈ ਜੀ। ਕਾਟਨ ਦੇ ਉੱਪਰ ਹੈ, ਡਿਜੀਟਲ ਪ੍ਰਿੰਟ ਦੁਪੱਟੇ ਦੇ ਨਾਲ ਹੈ, ਵੀ ਸ਼ੇਪ ਦੇ ਵਿੱਚ ਗਲੇ ਦੇ ਨੈਕ ਦੇ ਉੱਪਰ ਬਹੁਤ ਸੁੰਦਰ ਕੰਮ ਹੋਇਆ ਹੈ ਜੀ। ਲਖਨਵੀ ਵਰਕ ਦਾ ਸੂਟ ਹੈ ਜੀ, ਸਾਰੇ ਸੂਟ ਤੇ ਲਖਨਵੀ ਵਰਕ ਹੋਇਆ ਹੈ ਔਰ ਇਸ ਦਾ ਦੁਪੱਟਾ ਵੀ ਲਖਨਵੀ ਕਾਟਨ ਵਰਕ ਦੇ ਨਾਲ ਹੈ ਜੀ। ਆਲ ਓਵਰ ਸੂਟ ਮੈਚਿੰਗ ਸੂਟ ਹੈ ਜੀ ਔਰ ਦੁਪੱਟਾ ਕਟ ਵਰਕ ਦਾ ਬਹੁਤ ਸ਼ਾਨਦਾਰ ਹੈ ਜੀ। ਇਸ ਤਰ੍ਹਾਂ ਦੇ ਵੱਖਰੇ ਵੱਖਰੇ ਡਿਜ਼ਾਈਨ ਤੁਹਾਨੂੰ ਅਸੀਂ ਬਹੁਤ ਜ਼ਿਆਦਾ ਡਿਜ਼ਾਈਨ ਨੇ ਦੇ ਰਹੇ ਹਾਂ ਜੀ, ਪੂਰੇ ਫਾਇਦੇ ਨਾਲ, ਪਿਓਰ ਦੁਪੱਟੇ ਦੇ ਨਾਲ ਹੈ ਜੀ। ਹਰ ਤਰ੍ਹਾਂ ਦੇ ਸੂਟ ਮਿਲ ਰਹੇ ਨੇ। ਹਰਲੀਨ ਦਾ ਸੂਟ ਹੈ ਜੀ, ਮੈਚਿੰਗ ਦੇ ਅੰਦਰ ਹੈ ਜੀ ਔਰ ਇਸ ਦੇ ਨਾਲ ਜੋ ਡਿਜੀਟਲ ਮਸਲੀਨ ਦਾ ਦੁਪੱਟਾ ਆ ਰਿਹਾ ਹੈ ਜੀ, ਦੁਪੱਟਾ ਵੀ ਬਹੁਤ ਸੁੰਦਰ, ਬਹੁਤ ਸੋਹਣਾ ਹੈ ਜੀ। ਤੇ ਕਲਰ ਇਹਨਾਂ ਦੇ ਸਾਰੇ ਵੱਖਰੇ ਵੱਖਰੇ ਕਲਰ ਨੇ, ਡਿਜ਼ਾਈਨ ਬਹੁਤ ਸੋਹਣੇ ਸੋਹਣੇ ਨੇ। ਇਹ ਮਸਲੀਨ ਦਾ ਆਲ ਓਵਰ ਸੂਟ ਹੈ ਜੀ ਔਰ ਇਸ ਦੇ ਨਾਲ ਵੀ ਮਸਲੀਨ ਦਾ ਹੀ ਦੁਪੱਟਾ ਹੈ ਜੀ। ਇਹਦੇ ਵਿੱਚ ਵੀ ਕਾਫੀ ਡਿਜ਼ਾਈਨ ਨੇ ਜੀ। ਇਹਨਾਂ ਸਾਰੇ ਸੂਟਾਂ ਤੇ ਨਵਾਂ ਸਟਾਕ ਹੈ ਜੀ ਸਾਰਾ ਤੇ ਪੂਰੇ ਡਿਸਕਾਊਂਟ ਦੇ ਨਾਲ ਹੈ ਜੀ। ਕੋਟੇ ਡੋਰੀਏ ਦੁਪੱਟੇ ਦੇ ਨਾਲ, ਪੈਚ ਵਰਕ ਦੇ ਨਾਲ, ਲੈਸਾਂ ਸੋਹਣੀਆਂ ਲੱਗੀਆਂ ਹੋਈਆਂ, ਮਸਲੀਨ ਕਾਟਨ ਦੇ ਸੂਟ।
ਕਾਟਨ ਸੂਟ ਮਲਮਲ ਦੁਪੱਟੇ ਦੇ ਨਾਲ ਜੀ। ਲਓ ਜੀ, ਇਹ ਆ ਗਿਆ ਜੀ ਬਰਬਰੀ ਕਾਟਨ ਦਾ ਸੂਟ ਹੈ ਤੇ ਬਰਬਰੀ ਕੋਟ ਦਾ ਹੀ ਦੁਪੱਟਾ ਹੈ। ਬਹੁਤ ਹੀ ਵਧੀਆ ਸੂਟ, ਬਹੁਤ ਮਹਿੰਗੇ ਸੂਟ ਨੇ ਇਹ ਵੀ, ਇਹ 'ਚ ਵੀ ਆਫਰ ਵਿੱਚ ਆ ਗਏ ਹਨ ਜੀ ਲਿਮਟ। ਇਹ ਮਸਲੀਨ ਦਾ ਸੂਟ ਹੈ, ਡਿਜੀਟਲ ਮਸਲੀਨ ਪ੍ਰਿੰਟ ਦੁਪੱਟੇ ਦੇ ਨਾਲ ਹੈ ਜੀ, ਮੈਚਿੰਗ ਸੂਟ ਹੈ ਜੀ, ਬਹੁਤ ਵਧੀਆ ਨੇ ਜੀ। ਜਾਮ ਕਾਟਨ ਦਾ ਸੂਟ ਹੈ, ਨਾਜ਼ਨੀਨ ਦੁਪੱਟੇ ਦੇ ਨਾਲ ਪੱਟੀ ਵਰਕ ਹੋਇਆ ਹੈ ਜੀ, ਬਹੁਤ ਸੋਹਣਾ ਸੁੰਦਰ ਸੂਟ। ਬਰਬਰੀ ਦਾ ਸੂਟ ਆ ਗਿਆ ਜੀ, ਬਹੁਤ ਹੀ ਵਰਕ ਕੀਤਾ ਹੋਇਆ ਸੂਟ ਹੈ, ਬਲੌਕ ਦੇ ਨਾਲ ਹੋਇਆ ਤੇ ਨਾਲ ਹੀ ਹੋਇਆ ਆਰੀ ਵਰਕ ਸੁੰਦਰ ਘੇਰੇ ਤੇ ਵੀ ਤੇ ਆਲ ਓਵਰ ਦੇ ਵਿੱਚ ਵੀ, ਔਰ ਜੋ ਦੁਪੱਟਾ ਹੈ ਉਸ ਤੇ ਵੀ ਬਹੁਤ ਸੁੰਦਰ ਹੀ ਡਿਜੀਟਲ ਪ੍ਰਿੰਟਿੰਗ ਦੇ ਨਾਲ ਬਰਬਰੀ ਦਾ ਦੁਪੱਟਾ ਰਹੇਗਾ ਨਾਲ ਜੀ। ਵੀ ਸ਼ੇਪ ਦੇ ਵਿੱਚ ਲੈਸਾਂ ਲੱਗੀਆਂ ਹੋਈਆਂ, ਘੇਰੇ ਤੇ ਵੀ ਲੈਸਾਂ ਬਹੁਤ ਸ਼ਾਨਦਾਰ ਲੱਗੀਆਂ ਨੇ ਜੀ। ਤੇ ਕਾਟਨ ਦਾ ਇਹ ਸੂਟ ਹੈ, ਇਹਦਾ ਜੋ ਦੁਪੱਟਾ ਹੈ ਉਹਦੇ ਤੇ ਵੀ ਲੈਸਾਂ ਲੱਗੀਆਂ ਨੇ, ਫੁੱਲ ਪਿਓਰ ਦੁਪੱਟੇ ਦੇ ਨਾਲ ਹੈ ਔਰ ਪੂਰੇ ਫਾਇਦੇ ਦੇ ਨਾਲ ਨਵੇਂ ਡਿਜ਼ਾਈਨਾਂ ਦੇ ਵਿੱਚ Anmol Cutpiece ਆਫਰ ਦੇ ਰਿਹਾ ਹੈ ਜੀ। ਜੀ ਕਿੰਨੇ ਸੋਹਣੇ ਸੋਹਣੇ ਡਿਜ਼ਾਈਨ ਤੇ ਇਸ ਦਾ ਦੁਪੱਟਾ ਦੇਖੋ, ਕਿਆ ਬਾਤ ਹੈ ਜੀ। ਰਾਜਾ ਰਾਣੀ ਸੂਟ ਨੇ ਜੀ ਤੇ ਸਾਰੇ ਦੇ ਵਿੱਚ ਦੇਖੋ ਜੀ ਹੋਇਆ ਆਰੀ ਵਰਕ, ਦੁਪੱਟਾ ਵੀ ਸੁੰਦਰ ਹੈ, ਸੂਟ ਵੀ ਸੁੰਦਰ ਹੈ ਤੇ ਆਫਰ ਵੀ ਬਹੁਤ ਵਧੀਆ ਹੈ ਇਹਨਾਂ ਸੂਟਾਂ ਤੇ। ਉਹ ਜੀ ਮਸਲੀਨ ਦਾ ਮੈਚਿੰਗ ਸੂਟ ਔਰ ਦੇਖੋ ਜੀ ਘੇਰੇ ਤੇ ਹੋਇਆ ਬਹੁਤ ਸੁੰਦਰ ਵਰਕ ਔਰ ਡਿਜੀਟਲ ਡਿਜ਼ਾਈਨ ਦੀ ਇਹਦੀ ਬਾਟਮ ਹੈ ਨਾਲ ਮੈਚਿੰਗ ਡਿਜ਼ਾਈਨ ਦੇ ਅੰਦਰ ਹੈ। ਦੁਪੱਟਾ ਵੀ ਇਹਦਾ ਬਹੁਤ ਹੀ ਵਧੀਆ ਸ਼ਾਨਦਾਰ ਡਿਜੀਟਲ ਦੁਪੱਟਾ, ਮਸਲੀਨ ਦੁਪੱਟਾ ਮੈਚਿੰਗ ਸੂਟ, ਮਸਲੀਨ ਦਾ ਸੂਟ ਡਿਜੀਟਲ ਪ੍ਰਿੰਟ ਦੇ ਨਾਲ ਬਹੁਤ ਸ਼ਾਨਦਾਰ ਡਿਜ਼ਾਈਨ, ਬਹੁਤ ਸੁੰਦਰ ਸੁੰਦਰ ਤੇ ਸੋਹਣੇ ਸੋਹਣੇ ਡਿਜ਼ਾਈਨ ਮਿਲ ਰਹੇ ਨੇ ਆਫਰ ਵਿੱਚ ਜੀ, ਰੱਖੜੀ ਆਫਰ ਦੇ ਵਿੱਚ। ਫਿਰ ਬਰਬਰੀ ਦੇ ਫਿਰ ਡਿਜ਼ਾਈਨ ਹੋਰ ਵੀ ਆ ਰਹੇ ਨੇ, ਅਲੱਗ-ਅਲੱਗ ਡਿਜ਼ਾਈਨ ਵਰਕ ਵਾਲੇ ਸੂਟ ਡਾਇਮੰਡ ਵਰਕ ਦੇ ਨਾਲ। ਦੇਖੋ ਕਿੰਨੇ ਸ਼ਾਨਦਾਰ ਡਿਜੀਟਲ ਪ੍ਰਿੰਟਾਂ ਦੇ ਨਾਲ ਬਰਬਰੀ ਦੇ ਸੂਟ ਨੇ ਜੀ। ਬਰਬਰੀ ਦਾ ਹੀ ਰਹੇਗਾ ਦੁਪੱਟਾ ਨਾਲ ਡਿਜੀਟਲ ਪ੍ਰਿੰਟਾਂ ਦੇ ਨਾਲ, ਉਹ ਵੀ ਪੂਰੀ ਆਫਰ ਦੇ ਨਾਲ। 1500, 1600, 1700 ਵਾਲੇ ਸੂਟ 800 ਦੀ ਰੁਪਏ ਦੀ ਰੇਂਜ ਦੇ ਵਿੱਚ ਮਿਲ ਰਹੇ ਨੇ ਜੀ। ਲਓ ਜੀ, ਇਹ ਵੀ ਬਰਬਰੀ ਦੇ ਉੱਤੇ ਹੋਇਆ ਵਰਕ, ਕਟ ਵਰਕ ਦੇ ਸੂਟ ਤੇ ਡਿਜੀਟਲ ਪ੍ਰਿੰਟ ਰਹਿਣਗੇ ਨਾਲ ਤੇ ਰਹੇਗਾ ਨਾਲ ਜੀ ਬਰਬਰੀ ਦਾ ਦੁਪੱਟਾ ਡਿਜੀਟਲ ਪ੍ਰਿੰਟ ਦੇ ਨਾਲ। ਕਿਆ ਸ਼ਾਨਦਾਰ ਦੁਪੱਟਾ ਹੈ ਜੀ, ਕਿੰਨਾ ਸੁੰਦਰ ਵਰਕ ਹੋਇਆ ਜੀ। ਇਹ ਵੀ ਦੇਖੋ ਕਿੰਨਾ ਬਿਊਟੀਫੁਲ ਸੁੰਦਰ ਵਰਕ ਹੈ ਔਰ ਕੀਮਤ ਸਿਰਫ ਮਿਲ ਰਹੀ ਹੈ 1500, 1600, 1700 ਰੁਪਏ ਵਾਲੇ ਸੂਟ ਸਿਰਫ 800 ਰੁਪਏ ਵਿੱਚ। ਬਾਟਮ ਵਰਕ ਦੇ ਨਾਲ ਮਸਲੀਨ ਦੁਪੱਟਾ, ਡਿਜੀਟਲ ਪ੍ਰਿੰਟ ਮੈਚਿੰਗ ਸਲਵਾਰ ਰਹੇਗੀ ਬਹੁਤ ਫਾਇਦੇ ਨਾਲ ਜੀ। ਔਰ ਕੰਟਰਾਸਟ ਦੇ ਵਿੱਚ, ਬਾਟਮ ਕੰਟਰਾਸਟ ਦੇ ਵਿੱਚ ਇਸ ਦਾ ਦੁਪੱਟਾ ਬਣਾਇਆ ਗਿਆ ਡਿਜੀਟਲ ਮਸਲੀਨ। ਔਰ ਇਸ ਤਰ੍ਹਾਂ ਦੇ ਤੁਹਾਨੂੰ ਬਹੁਤ ਸਾਰੇ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਮਿਲ ਰਹੇ ਨੇ ਜੀ ਅਨਮੋਲ ਕੱਟ ਪੀਸ ਦੇ ਉੱਤੇ ਰੱਖੜੀ ਆਫਰ ਦੇ ਵਿੱਚ। ਪਬਲਿਕ ਡਿਮਾਂਡ ਦੇ ਤੋਂ ਦੁਬਾਰਾ ਅਸੀਂ ਨਵਾਂ ਸਟਾਕ ਲਿਆਂਦਾ, ਪੁਰਾਣਾ ਸਟਾਕ ਸਾਰਾ ਕਲੀਅਰ ਹੋ ਗਿਆ ਸੀ ਜੀ।